ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲ ਤੇ ਸਕੂਲ ਆਫ ਐਮੀਨੈਂਸ ਦਾ ਜਿਹੜਾ ਪੇਪਰ ਹੋਣ ਜਾ ਰਿਹਾ ਹੈਗਾ 30 ਮਾਰਚ ਨੂੰ, ਉਸ ਸੰਬੰਧ ਦੇ ਵਿੱਚ ਜਿਹੜੀ ਆਪਣੀ ਵਿਚਾਰ ਚਰਚਾ ਚੱਲਦੀ ਆ ਹਰ ਰੋਜ਼ ਦੀ ਤਰ੍ਹਾਂ, ਤੇ ਮੈਂ ਤੁਹਾਡੇ ਲਈ ਲੈ ਕੇ ਹੋਇਆਗਾ ਇਤਿਹਾਸ ਹਾਜ਼ਰ। ਹੁਣ ਤੱਕ ਆਪਾਂ ਇਹਦੇ ਵਿੱਚੋਂ ਜਿਹੜੇ ਪਿਛਲੇ ਸਾਲਾਂ ਦੇ ਪੇਪਰ ਕਰ ਚੁੱਕੇ ਹਾਂ, ਕਿਸ ਤਰ੍ਹਾਂ ਸਵਾਲ ਆਏ ਸੀ ਸਕੂਲ ਆਫ ਐਮੀਨੈਂਸ ਦੇ, ਜਿਹੜਾ ਕਿ ਸਾਰੀਆਂ ਵੀਡੀਓ ਦੇ ਵਿੱਚ ਜਿਹੜਾ ਮੌਜੂਦ ਹੈਗਾ ਤੁਹਾਡੇ ਤੱਕ, ਇਹ ਉਹ ਤੁਸੀਂ ਬਕਾਇਦਾ ਤੌਰ ਤੇ ਦੇਖ ਚੁੱਕੇ ਹੋ। ਜਿਹੜੇ ਵਿਦਿਆਰਥੀ ਦੇਖਣ ਕੰਨੀ ਰਹਿੰਦੇ ਹੋ, ਜ਼ਰੂਰ ਦੇਖੋ, ਸਾਰੀਆਂ ਜਿਹੜੀਆਂ ਵੀਡੀਓ ਪਾਈਆਂ ਹੋਈਆਂ ਨੇ ਆਪਾਂ ਚੈਨਲ ਦੇ ਉੱਪਰ। ਇਸ ਤੋਂ ਪਹਿਲਾਂ ਆਪਾਂ ਜਿਹੜੇ ਸਵਾਲ ਕਰ ਚੁੱਕੇ ਹਾਂ, ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਤੇ ਉਹਨਾਂ ਦਾ ਇਸ ਦੇ ਇਤਿਹਾਸ ਉੱਤੇ ਕੀ ਪ੍ਰਭਾਵ, ਮੇਰੇ ਕੋਲੇ ਹੈ 10ਵੀਂ ਦੀ ਕਿਤਾਬ ਤੁਹਾਡੇ ਸਾਹਮਣੇ ਜਿਹੜੀ ਸਕਰੀਨ ਤੇ ਉੱਪਰ ਦਿਖ ਰਹੀ ਆ, ਇਹਦੀ ਵਿਸ਼ਾ ਸੂਚੀ ਹੈਗੀ। ਇਹਦੇ ਵਿੱਚ ਆਪਾਂ ਇਹ ਕਰ ਚੁੱਕੇ ਹਾਂ, ਪੂਰਾ ਪਾਠ ਰਿੜਕ ਚੁੱਕੇ ਹਾਂ, ਭੂਗੋਲਿਕ ਵਿਸ਼ੇਸ਼ਤਾਵਾਂ ਕੀ ਨੇ, ਇਤਿਹਾਸ ਤੇ ਕੀ ਪ੍ਰਭਾਵ ਪਿਆ। 72 ਸਵਾਲ ਬਣਾਤੇ ਸੀ ਆਪਾਂ ਇਹਦੇ। ਤੁਹਾਨੂੰ ਕਿਸੇ ਸਵਾਲ ਕਿਤਾਬ 'ਚ 72 ਸਵਾਲ ਨਹੀਂ ਮਿਲਣਗੇ। ਇੱਕ ਇੱਕ ਲਾਈਨ ਨੂੰ ਜਿਹੜਾ ਪਰਖਦੇ ਹੋਏ ਸਵਾਲ ਬਣਾਏ ਸੀ ਤਾਂ ਕਿ ਇੱਕ ਵੀ ਸਵਾਲ ਬਾਹਰ ਨਾ ਜਾਵੇ। ਦੂਜਾ ਸੀਗਾ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਪੰਜਾਬ ਦੀ ਰਾਜਨੀਤਿਕ ਅਤੇ ਸਮਾਜਿਕ ਅਵਸਥਾ, ਤਕਰੀਬਨ 43 ਸਵਾਲ ਆਪਾਂ ਇਹਦੇ ਵਿੱਚ ਬਣਾਤੇ ਸੀਗੇ ਜੀ, ਇਸ ਨੂੰ ਵੀ ਕਰ ਚੁੱਕੇ ਹਾਂ ਅਸੀਂ। ਤੀਸਰਾ ਸਾਡਾ ਚੱਲ ਰਿਹਾ ਹੈਗਾ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੀਆਂ ਸਿੱਖਿਆਵਾਂ, ਕੱਲ੍ਹ ਕੀਤੇ ਸੀ ਆਪਾਂ ਇਹਦੇ ਵਿੱਚੋਂ 27 ਸਵਾਲ, ਤੇ ਅੱਜ ਆਪਾਂ ਕਰਾਂਗੇ 28 ਤੋਂ ਲੈ ਕੇ 53 ਸਵਾਲ। ਕੁੱਲ 53 ਸਵਾਲ ਇਹਦੇ ਵਿੱਚੋਂ ਬਣਾ ਦਿੱਤੇ ਗਏ ਨੇ ਤਾਂ ਕਿ ਇੱਕ ਵੀ ਸਵਾਲ ਬਾਹਰ ਨਾ ਜਾਵੇ। ਸੋ ਆਪਾਂ ਜਿਹੜਾ ਥੋੜ੍ਹਾ ਜਿਹਾ ਹੁਣ ਕਾਰਜ ਨੂੰ ਖਿੱਚਾਂਗੇ, ਕਿਉਂਕਿ ਪੇਪਰ ਤੁਹਾਡਾ ਨੇੜੇ ਆ ਰਿਹਾ ਹੈ ਤੇ ਤੁਹਾਡੀ ਸਮਝ ਵੀ ਬਣ ਜੇ। ਤਾਂ ਬਾਰ-ਬਾਰ ਤੁਸੀਂ ਰਿਹਰਸਲ ਕਰਨੀ ਹੈ, ਪਹਿਲਾਂ ਕਿਤਾਬ ਨੂੰ ਦੇਖਣਾ ਮੋਟੇ ਰੂਪ, ਜਿਸ ਤਰ੍ਹਾਂ ਵਿਧੀ ਦੱਸਦਾ ਹੁੰਦਾ ਮੈਂ, ਇਹਨੂੰ ਪੜ੍ਹਨਾ ਗਾ ਵਿਆਖਿਆਤਮਕ ਵਿਧੀ ਦੇ ਜ਼ਰੀਏ, ਫੇਰ ਇਹ ਸਵਾਲ ਜਿਹੜੇ ਸੁਣਨੇ ਨੇਗੇ ਤੇ ਫੇਰ ਆਪਣਾ ਦਿਮਾਗ ਦੇ ਨਾਲ ਉਹਨਾਂ ਦਾ ਉੱਤਰ ਦੇਣ ਦੀ ਕੋਸ਼ਿਸ਼ ਕਰਨੀ ਹੈ। ਇਸ ਤਰ੍ਹਾਂ ਦੇ ਨਾਲ ਤੁਹਾਡੀ ਤਿਆਰੀ ਹੋਏਗੀ। ਤਾਂ ਜਿਹੜੇ ਵਿਦਿਆਰਥੀ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲੇ ਅਪ ਟੂ ਡੇਟ ਪਹੁੰਚੇ ਤੇ ਤੁਸੀਂ ਜਿਹੜਾ ਹੈਗਾ ਵਧੀਆ ਤਿਆਰੀ ਕਰ ਸਕੋ, ਤੇ ਜਿਹੜਾ ਸਕਰੀਨ ਦੇ ਉੱਪਰ ਤੁਹਾਡੇ ਨਾਲ ਦੀ ਨਾਲ ਮੈਸੇਜ ਆ ਜੇ ਕੋਈ ਵੀ ਚੀਜ਼ ਪਾਉਣੇ ਆਪਾਂ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਲੰਮੀ ਜ਼ਰੂਰ ਹੋਊਗੀ, ਇਹਨੂੰ ਅੰਤ ਤੱਕ ਜ਼ਰੂਰ ਦੇਖੋ। ਤੁਹਾਡੇ ਕੰਮ ਦੀਆਂ ਬਹੁਤ ਗੱਲਾਂ ਨੇ ਇਹਦੇ ਵਿੱਚ ਜਿਹੜੀਆਂ ਨਿਚੋੜ ਕੱਢਿਆ ਹੋਇਆ ਆਪਾਂ। ਇਹਨੂੰ ਲਾਈਕ ਕਮੈਂਟ ਵੀ ਕਰਿਓ ਤਾਂ ਕਿ ਮੈਨੂੰ ਪਤਾ ਲੱਗੇ ਵੀ ਵਿਦਿਆਰਥੀ ਕਿੰਨਾ ਕੁ ਜਿਹੜਾ ਹੌਸਲਾ ਅਫਜ਼ਾਈ ਕਰ ਰਿਹਾ, ਹੋਰ ਵੀ ਸੋਹਣਾ ਕਾਰਜ ਆਪਾਂ ਤੁਹਾਡੇ ਲਈ ਕਰੀਏ। ਸੋ ਸ਼ੁਰੂ ਕਰਦੇ ਹਾਂ ਅੱਜ ਦਾ ਆਪਾਂ ਪਹਿਲਾ ਸਵਾਲ ਹੈ ਤੁਹਾਡੇ ਲਈ। ਤਾਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਤੁਸੀਂ, ਦੇਸੀ ਵਿਧੀ ਜਰੀਏ ਆਪਣੇ ਬਣਾਏ ਹੋਏ ਸਵਾਲ, ਤਕਨੀਕ ਜ਼ਰੂਰ ਦੇਸੀ ਆਪਣੀ, ਪਰ ਸਵਾਲ ਬਹੁਤ ਕਮਾਲ ਦੇ ਨੇ, ਤੁਹਾਨੂੰ ਕਿਤੋਂ ਨਹੀਂ ਮਿਲਣਗੇ, ਰੈਡੀਮੇਡ ਹੀ ਮਿਲਣਗੇ ਸਾਰੇ ਬਾਕੀ ਇੱਧਰ ਉੱਧਰੋਂ। ਤਾਂ ਆਪਾਂ ਜਿਹੜਾ ਪੂਰਾ ਓਰੀਜਨਲ ਜਿਹੜਾ ਤੁਹਾਡੇ ਸਾਹਮਣੇ ਆ, ਹੱਥੀਂ ਲਿਖਤ ਜਿਹੜੀ ਤਿਆਰ ਕੀਤੀ ਹੋਈ। ਅੱਗੇ ਹੈ, ਜਦੋਂ ਗੁਰੂ ਨਾਨਕ ਦੇਵ ਜੀ ਗੁਹਾਟੀ ਅਤੇ ਸ਼ਿਲਾਂਗ ਹੁੰਦੇ ਹੋਏ ਸਿਲਹੱਟ ਪਹੁੰਚੇ ਤਾਂ ਉਹਨਾਂ ਦਾ ਮੇਲ ਕਿਸ ਸੰਤ ਨਾਲ ਹੋਇਆ? ਜਦੋਂ ਗੁਰੂ ਨਾਨਕ ਦੇਵ ਜੀ ਗੁਹਾਟੀ ਅਤੇ ਸ਼ਿਲਾਂਗ ਹੁੰਦੇ ਹੋਏ ਸਿਲਹੱਟ ਪਹੁੰਚਦੇ ਨੇ ਤਾਂ ਉਹਨਾਂ ਦਾ ਮੇਲ ਕਿਸ ਨਾਲ ਹੋਇਆ ਜੀ, ਕਿਸ ਸੰਤ ਨਾਲ ਹੋਇਆ? ਇਹ ਸਵਾਲ ਆ ਤੁਹਾਡੇ ਸਾਹਮਣੇ 28 ਦਾ। ਸ਼ੇਖ ਬ੍ਰਹਮ ਨਾਲ, ਸ਼ੇਖ ਜਲਾਲ ਨਾਲ, ਸ਼ੰਕਰ ਦੇਵ ਨਾਲ ਤੇ ਨੂਰ ਮੀਆਂ ਨਾਲ। ਤਾਂ ਸਹੀ ਉੱਤਰ ਕੀ ਬਣ ਜਾਂਦਾ ਜੀ? ਦਿਮਾਗ ਦੇ ਵਿੱਚ ਵੇਖੋ ਤਾਂ ਸਹੀ ਉੱਤਰ ਬਣ ਜਾਂਦਾ ਸ਼ੇਖ ਜਲਾਲ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀਗੀ। ਸ਼ਿਲਾਂਗ ਹੁੰਦੇ ਹੋਏ ਸਿਲਹੱਟ ਪਹੁੰਚੇ ਤਾਂ ਉਹਨਾਂ ਦੀ ਮੁਲਾਕਾਤ ਕਿਹਦੇ ਨਾਲ ਹੁੰਦੀ ਆ? ਸ਼ੇਖ ਜਲਾਲ ਦੇ ਨਾਲ ਹੁੰਦੀ ਆ। ਅਗਲਾ ਸਵਾਲ ਵੇਖ ਰਹੇ ਹੋ ਜੀ, ਗੁਰੂ ਜੀ ਨੇ ਕਿਸ ਜਗ੍ਹਾ ਤੇ ਉਪਦੇਸ਼ ਦਿੱਤਾ ਸੀ ਕਿ ਮੂਰਤੀ ਪੂਜਾ ਵਿਅਰਥ ਹੈ? ਗੁਰੂ ਜੀ ਨੇ ਕਿਹੜੀ ਜਗ੍ਹਾ ਤੇ ਉਪਦੇਸ਼ ਦਿੱਤਾ ਸੀ ਕਿ ਮੂਰਤੀ ਪੂਜਾ ਵਿਅਰਥ ਆ, ਕੁਦਰਤ ਵੱਲੋਂ ਹਰ ਸਮੇਂ ਆਰਤੀ ਹੁੰਦੀ ਹੈਗੀ?
ਨਾਮ ਤੇਰੋ ਆਰਤੀ ਮਜਨ ਮੁਰਾਰੇ, ਆਪਾਂ ਆਰਤੀ ਵਿੱਚ ਪੜ੍ਹਦੇ ਵੀ ਹਾਂ। ਊੜਾ ਹੈ ਹਰਿਦੁਆਰ ਵਿਖੇ, ਐੜਾ ਹੈ ਜਗਨਨਾਥਪੁਰੀ ਉੜੀਸਾ ਵਿਖੇ, ਈੜੀ ਹੈ ਸਾਲਾਸਰ ਵਿਖੇ ਤੇ ਸੱਸਾ ਹੈ ਗੁੜਗਾਉਂ ਵਿਖੇ। ਤਾਂ ਕਿਸ ਜਗ੍ਹਾ ਤੇ ਉਪਦੇਸ਼ ਦਿੱਤਾ ਸੀ ਕਿ ਮੂਰਤੀ ਪੂਜਾ ਜਿਹੜੀ ਵਿਅਰਥ ਆ, ਕੁਦਰਤ ਵੱਲੋਂ ਹਰ ਸਮੇਂ ਆਰਤੀ ਹੁੰਦੀ ਰਹਿੰਦੀ ਹੈਗੀ। ਤਾਂ ਇਹ ਜਿਹੜੀ ਹੈ 29ਵੇਂ ਦਾ ਆੜਾ ਜੀ ਜਗਨਨਾਥਪੁਰੀ ਉੜੀਸਾ ਦੇ ਵਿੱਚ ਇਹ ਗੱਲ ਉਹਨਾਂ ਨੇ ਕਹੀ ਸੀਗੀ, ਜਦੋਂ ਜਿਹੜਾ ਉੱਥੇ ਲੋਕ ਮੰਦਿਰ ਦੇ ਵਿੱਚ ਆਰਤੀ ਉਤਾਰ ਰਹੇ ਸੀਗੇ। ਦੂਸਰੀ ਉਦਾਸੀ ਦਾ ਸਮਾਂ ਕੀ ਹੈ ਜੀ? ਗੁਰੂ ਸਾਹਿਬਾਨ ਦੀ ਜਿਹੜੀ ਦੂਸਰੀ ਉਦਾਸੀ ਦਾ ਸਮਾਂ ਕੀ ਹੈ ਜੀ? ਬਹੁਤ ਸਾਰੇ ਇਤਿਹਾਸਕਾਰ ਮੰਨਦੇ ਆ 5 ਨੇ ਉਦਾਸੀਆਂ ਤੇ ਡਾਕਟਰ ਫੌਜਾ ਸਿੰਘ ਵਰਗੇ ਮੰਨਦੇ ਨੇ 3 ਨੇ। ਇਹ ਵੀ ਕਿਤਾਬ ਦੇ ਵਿੱਚ ਤੁਹਾਨੂੰ ਸਵਾਲ ਕਰਵਾਏ ਹੋਏ ਨੇ। 1517 ਤੋਂ 1521 ਪਹਿਲਾ, 1510 ਤੋਂ 1515 ਦੂਜਾ, 1515 ਤੋਂ 1517 ਤੀਜਾ, 1499 ਤੋਂ 1510 ਚੌਥਾ। ਤਾਂ ਸਹੀ ਉੱਤਰ ਕੀ ਹੈ ਜੀ? 30 ਦਾ ਬਣ ਜਾਂਦਾ ਐੜਾ, 1510 ਤੋਂ ਲੈ ਕੇ 1515 ਦਾ ਸਮਾਂ ਦੂਸਰੀ ਉਦਾਸੀ ਦਾ ਸਮਾਂ। ਕਰਮਵਾਰ ਤੁਹਾਨੂੰ ਇਹ ਗੱਲਾਂ ਆਉਂਦੀਆਂ ਹੋਣ, ਕਿਹੜੀ ਉਦਾਸੀ ਕਿੰਨੇ ਸਾਲ ਦੀ ਸੀ ਤੇ ਉਹਦਾ ਸਮਾਂ ਕੀ ਸੀਗਾ। ਅੱਗੇ ਹੈ ਦੂਜੀ ਉਦਾਸੀ ਸਮੇਂ ਸ਼੍ਰੀਲੰਕਾ ਦਾ ਕਿਹੜਾ ਰਾਜਾ ਉਹਨਾਂ ਦਾ ਚੇਲਾ ਬਣ ਗਿਆ ਸੀਗਾ? ਦੂਜੀ ਉਦਾਸੀ ਦੇ ਸਮੇਂ ਸ਼੍ਰੀਲੰਕਾ ਦਾ ਕਿਹੜਾ ਰਾਜਾ ਸੀ ਜਿਹੜਾ ਗੁਰੂ ਸਾਹਿਬ ਦਾ ਚੇਲਾ ਬਣਿਆ ਸੀਗਾ ਜਦੋਂ ਗੁਰੂ ਸਾਹਿਬ ਸ਼੍ਰੀਲੰਕਾ ਗਏ? ਆਪਾਂ ਉਸ ਦਾ ਨਾਮ ਦੱਸਣਾਗਾ ਉਸ ਰਾਜੇ ਦਾ। ਊੜਾ ਹੈ ਰਾਜਾ ਸ਼ਿਵਨਾਭ ਜਾਂ ਸ਼ਿਵਨਾਥ, ਐੜਾ ਹੈ ਰਾਜਾ ਹਰੀਚੰਦ, ਈੜੀ ਹੈ ਰਾਜਾ ਰਿਤੂਪਰਣ ਤੇ ਸੱਸਾ ਹੈ ਰਾਜਾ ਭੀਮਚੰਦ। ਤਾਂ ਕਿਹੜਾ ਰਾਜਾ ਸੀਗਾ ਜੀ? ਉਹ ਸੀਗਾ ਜੀ ਰਾਜਾ ਸ਼ਿਵਨਾਭ ਜਾਂ ਸ਼ਿਵਨਾਥ ਸੀਗਾ, ਜਿਹੜਾ ਕਿ ਉਹਨਾਂ ਦਾ ਚੇਲਾ ਬਣ ਗਿਆ ਸੀ, ਰਾਜਾ ਸ਼ਿਵਨਾਭ ਜਾਂ ਸ਼ਿਵਨਾਥ। ਅੱਗੇ ਹੈ ਗੁਰੂ ਜੀ ਨੇ ਝੰਡਾ ਬੇਦੀ ਨਾਂ ਦੇ ਸ਼ਰਧਾਲੂ ਨੂੰ ਕਿੱਥੇ ਪ੍ਰਚਾਰ ਕਰਨ ਲਈ ਨਿਯੁਕਤ ਕੀਤਾ? ਤਾਂ ਕਿਹੜਾ ਸ਼ਰਧਾਲੂ ਦਾ ਨਾਮ ਕੀ ਸੀਗਾ ਜੀ? ਝੰਡਾ ਬੇਦੀ। ਉਹਨੂੰ ਕਿੱਥੇ ਪ੍ਰਚਾਰ ਕਰਨ ਲਈ ਨਿਯੁਕਤ ਕੀਤਾ? ਭੂਟਾਨ ਵਿੱਚ, ਨੇਪਾਲ ਵਿੱਚ, ਸ਼੍ਰੀਲੰਕਾ ਵਿੱਚ ਤੇ ਗੋਆ ਵਿੱਚ। ਦੇਖੋ ਜੀ ਉੱਤਰ ਆਪਦੇ ਦਿਮਾਗ ਨਾਲ ਤਲਾਸ਼ੋ, ਕਿਹੜਾ ਉੱਤਰ ਲੱਗ ਰਿਹਾ ਤੁਹਾਨੂੰ? ਤਾਂ 32ਵੇਂ ਸਵਾਲ ਦਾ ਸਹੀ ਉੱਤਰ ਬਣ ਜਾਂਦਾਗਾ ਸ਼੍ਰੀਲੰਕਾ ਦੇ ਵਿੱਚ ਝੰਡਾ ਬੇਦੀ ਨਾਂ ਦੇ ਸ਼ਰਧਾਲੂ ਨੂੰ ਉੱਥੇ ਪ੍ਰਚਾਰ ਕਰਨ ਦੇ ਲਈ ਨਿਯੁਕਤ ਕਰਤਾ ਸੀ। ਜਾਂ ਸਵਾਲ ਇਸ ਤਰ੍ਹਾਂ ਬਣ ਜਾਂਦਾ, ਸ਼੍ਰੀਲੰਕਾ ਉੱਪਰ ਆਪਾਂ ਨਿਸ਼ਾਨੀ ਲੱਗ ਸੀ ਸ਼੍ਰੀਲੰਕਾ ਜੀ, ਜਾਂ ਸ਼੍ਰੀਲੰਕਾ ਵਿੱਚ ਕਿਹੜੇ ਸ਼ਰਧਾਲੂ ਨੂੰ ਗੁਰੂ ਜੀ ਨੇ ਪ੍ਰਚਾਰ ਕਰਨ ਲਈ ਨਿਯੁਕਤ ਕੀਤਾ, ਫੇਰ ਬਣ ਜੂ ਉਹਦਾ ਉੱਤਰ ਝੰਡਾ ਬੇਦੀ। ਬਹੁਤ ਸਾਰੇ ਵਿਦਿਆਰਥੀ ਜਿਹੜਾ ਚੈਨਲ ਤੇ ਜਾ ਕੇ ਪੁੱਛਦੇ ਆ ਜੀ ਸਵਾਲ ਇਸ ਤਰ੍ਹਾਂ ਹੀ ਆਉਣਗੇ। ਸਵਾਲ ਕਿਸੇ ਵੀ ਤਰ੍ਹਾਂ ਦੇ ਨਾਲ ਆਉਣ, ਤੁਹਾਨੂੰ ਐਂ ਉੱਤਰ ਪਤਾ ਹੋਵੇ, ਸਵਾਲ ਐਂ ਵੀ ਆ ਸਕਦਾ ਝੰਡਾ ਬੇਦੀ ਨਾਂ ਦਾ ਕਿਹੜਾ ਸੀਗਾ, ਇਹ ਹੁੰਦਾ। ਠੀਕ ਹੈ, ਆਪਾਂ ਸਾਰੇ ਦੀ ਕੱਲੀ ਕੱਲੀ ਲਾਈਨ ਫਰੋਲਤੀ, ਬਾਕੀ ਦਾ ਕੁਝ ਰਿਹਾ ਨਹੀਂਗਾ। ਬਾਕੀ ਦਾ ਜਿਹੜੀ ਤੁਹਾਡੀ ਸਮਝ ਆ, ਹੁਣ ਡਿੱਟੋ ਸਵਾਲ ਤਾਂ ਨਹੀਂ ਬਣਿਆ ਬਣਾਇਆ ਆ ਜਾਊਗਾ, ਇਹ ਵੀ ਦੇਖੋ ਤੁਸੀਂ, ਤੁਹਾਡੀ ਸਮਝ ਆ ਜਿਹੜੀ, ਇਸ ਨੂੰ ਥੋੜ੍ਹਾ ਜਿਹਾ ਪਰਖਿਆ ਕਰੋ। ਠੀਕ ਆ, ਫੇਰ ਪ੍ਰੀਖਿਆਵਾਂ ਕਾਹਦੀਆਂ ਹੋਈਆਂ ਵੀ ਆਪਾਂ ਗੱਲ ਨਹੀਂ ਕੋਈ ਛੱਡੀ। ਮੇਰਾ ਕਹਿਣ ਦਾ ਭਾਵ ਇਹ ਆ ਵੀ ਕੱਲੀ ਕੱਲੀ ਗੱਲ ਨਿਚੋੜਤੀ, ਇਹ ਨਹੀਂ ਹੈਗਾ ਵੀ ਇਹ ਇੱਕ ਲੇਖ ਜਿਹੜਾ 10 ਸਵਾਲਾਂ 'ਚ ਹੀ ਖਤਮ ਕਰਤਾ ਹੋਵੇ। ਅਗਲਾ ਹੈਗਾ ਜੀ ਦੂਸਰੀ ਉਦਾਸੀ ਸਮੇਂ ਸ਼ੇਖ ਫਰੀਦ ਦੇ 10ਵੇਂ ਉੱਤਰਾਧਿਕਾਰੀ ਸ਼ੇਖ ਬ੍ਰਹਮ ਜਾਂ ਫਿਰ ਸ਼ੇਖ ਇਬਰਾਹੀਮ ਦੇ ਨਾਲ ਮੁਲਾਕਾਤ ਕਿੱਥੇ ਹੋਈ ਗੁਰੂ ਨਾਨਕ ਦੇਵ ਜੀ ਦੀ? ਦੂਸਰੀ ਉਦਾਸੀ ਦਾ ਸਮਾਂ ਹੈ। ਸ਼ੇਖ ਫਰੀਦ ਜਿਹੜੇ ਬਾਬਾ ਫਰੀਦ ਹੋਇਆ, ਉਹਨਾਂ ਦੇ 10ਵੇਂ ਉੱਤਰਾਧਿਕਾਰੀ ਸੀਗੇ, ਜਿਹੜੀ ਗੱਦੀ ਜਾਂਦੀ ਸੀਗੀ ਅੱਗੇ ਦੀ ਅੱਗੇ, 10ਵੇਂ ਉੱਤਰਾਧਿਕਾਰੀ ਆ ਗਏ ਗੁਰੂ ਨਾਨਕ ਸਾਹਿਬ ਦੇ ਵੇਲੇ। ਉਸ ਸ਼ੇਖ ਬ੍ਰਹਮ ਕਿਹਾ ਜਾਂਦਾ ਸੀ ਜਾਂ ਉਹਨਾਂ ਦਾ ਨਾਮ ਸ਼ੇਖ ਇਬਰਾਹਿਮ ਦੇ ਸੀਗਾ। ਉਹਨਾਂ ਦੇ ਨਾਲ ਗੁਰੂ ਸਾਹਿਬ ਦੀ ਮੁਲਾਕਾਤ ਹੁੰਦੀ ਆ। ਸਵਾਲ ਇਹ ਬਣ ਜਾਂਦਾ, ਕਿਹੜੇ ਸਥਾਨ ਤੇ ਮੁਲਾਕਾਤ ਹੁੰਦੀ ਆ? ਜਿਹੜੇ ਅੰਗਰੇਜ਼ੀ ਮਾਧਿਅਮ ਵਾਲੇ ਬੱਚੇ ਉਹ ਵੀ ਸਮਝ ਲਿਆ ਕਰੋ, ਪੰਜਾਬੀ ਵਿੱਚ ਸਮਝ ਵੱਧ ਆਉਂਦਾ ਗਾ। ਗੱਲਾਂ ਬਾਤਾਂ ਤਾਂ ਉਹੀ ਨੇ ਸਾਰੀਆਂ ਜਿਹੜੀਆਂ ਹੈਗੀਆਂ ਇਹਦੇ ਵਿੱਚ, ਤੁਹਾਡੀ ਸਮਝ ਦਾ ਵਿਸਤਾਰ ਆਉਣਾ ਚਾਹੀਦਾ। ਊੜਾ ਹੈ ਮੁਲਤਾਨ, ਐੜਾ ਹੈ ਪਿਸ਼ੌਰ, ਈੜੀ ਹੈ ਗੁਜਰਾਂਵਾਲਾ ਤੇ ਸੱਸਾ ਹੈ ਪਾਕਪਟਨ। ਤਾਂ ਉੱਤਰ ਦੇਖੋ, ਦਿਮਾਗ ਦੀ ਉਪਜ ਬਣਾਓ ਉਹਦੀ, ਕਿਹੜਾ ਉੱਤਰ ਹੈ? ਤਾਂ ਉਹ ਸਥਾਨ ਪਾਕਪਟਨ ਦਾ ਸਥਾਨ ਸੀਗਾ ਜਿੱਥੇ ਸ਼ੇਖ ਬ੍ਰਹਮ ਜਾਂ ਸ਼ੇਖ ਇਬਰਾਹਿਮ ਦੇ ਨਾਲ ਮੁਲਾਕਾਤ ਹੁੰਦੀ ਆ। ਉਹ ਸੀਗੇ ਸ਼ੇਖ ਫਰੀਦ ਦੇ 10ਵੇਂ ਉੱਤਰਾਧਿਕਾਰੀ ਸੀਗੇ, ਗੱਦੀ ਨਿਸ਼ਾਨ ਸੀਗੇ ਜਾਣੀ ਕਿ। ਲਓ ਜੀ, ਦੂਜੀ ਉਦਾਸੀ ਦੀ ਗੱਲ ਖਤਮ ਕਰ ਚੁੱਕੇ ਹਾਂ। ਤੀਜੀ ਉਦਾਸੀ ਦਾ ਸਮਾਂ ਕੀ ਹੈ? 1510 ਤੋਂ 1515, 1515 ਤੋਂ 1517, 1499 ਤੋਂ 1510 ਤੇ 1517 ਤੋਂ 1521। ਦੇਖੋ ਜੀ ਕਿਹੜਾ ਉੱਤਰ ਜਾ ਰਿਹਾ ਇਸ ਦਾ। ਤਾਂ 34ਵੇਂ ਦਾ ਜਾ ਰਿਹਾ ਹੈਗਾ ਐੜਾ, 1515 ਤੋਂ ਲੈ ਕੇ 1517 ਦਾ ਤੱਕ ਦਾ ਜਿਹੜਾ ਸਮਾਂ ਤੀਜੀ ਉਦਾਸੀ ਦਾ ਸਮਾਂ ਬਣ ਜਾਂਦਾ ਜੀ। ਅੱਗੇ ਹੈ ਤੀਸਰੀ ਉਦਾਸੀ ਦੀ ਦਿਸ਼ਾ ਕੀ ਸੀਗੀ? ਕਿਹੜੀ ਦਿਸ਼ਾ ਦੇ ਵਿੱਚ ਗਏ ਸੀ ਗੁਰੂ ਸਾਹਿਬਾਨ? ਇਹ ਵੀ ਪੁੱਛ ਲੈਂਦਾ ਕਈ ਵਾਰੀ। ਉੱਤਰ, ਦੱਖਣ, ਪੱਛਮ, ਪੂਰਬ। ਤਾਂ ਕਿਹੜੀ ਸੀਗੀ ਦਿਸ਼ਾ ਜੀ? ਤਾਂ ਦਿਸ਼ਾ ਸੀਗੀ ਜੀ ਇਸ ਦੀ ਉੱਤਰ ਦੇ ਵਿੱਚ ਸੀਗੀ। ਤੀਜੀ ਉਦਾਸੀ ਦੀ ਸ਼ੁਰੂਆਤ ਕੀਤੀ ਸੀ ਉੱਤਰ ਦੇ ਵਿੱਚ। ਅੱਗੇ ਹੈ ਤੀਸਰੀ ਉਦਾਸੀ ਦੇ ਸਮੇਂ ਗੁਰੂ ਜੀ ਦਾ ਸਾਥ ਕਿਸ ਨੇ ਦਿੱਤਾ ਸੀ? ਜਿਹੜੀ ਤੀਜੀ ਉਦਾਸੀ ਦੇ ਸਮੇਂ ਗੁਰੂ ਜੀ ਦਾ ਸਾਥ ਕਿਹਨਾਂ ਨੇ ਨਿਭਾਇਆ ਸੀਗਾ? ਭਾਈ ਬਾਲੇ ਨੇ ਨਿਭਾਇਆ ਸੀ ਜਾਂ ਫਿਰ ਭਾਈ ਮਰਦਾਨੇ ਨੇ, ਤੀਜਾ ਹਸੂ ਲੋਹਾਰ ਜਾਂ ਸ਼ੀਹਾ ਸ਼ੀਂਬਾ, ਭਾਈ ਲਾਲੋ ਨੇ। ਤਾਂ ਕੌਣ ਸੀਗੇ ਤੀਜੀ ਉਦਾਸੀ ਦੇ ਸਮੇਂ ਉਹਨਾਂ ਦੇ ਨਾਲ? ਹਸੂ ਲੋਹਾਰ ਸੀਗੇ ਜੀ ਤੇ ਸ਼ੀਹਾ ਸ਼ੀਂਬਾ ਸੀਗੇ, ਦੋ ਵਿਅਕਤੀ ਸੀਗੇ ਇਹ ਤੀਜੀ ਉਦਾਸੀ ਦੇ ਸਮੇਂ। ਤਾਂ ਪਹਿਲੀ ਉਦਾਸੀ ਦੇ ਸਮੇਂ ਕੌਣ ਸੀਗਾ, ਇਹ ਵੀ ਤੁਹਾਨੂੰ ਪੁੱਛਾਂ ਮੈਂ। ਪਹਿਲੀ ਉਦਾਸੀ ਦੇ ਸਮੇਂ ਗੁਰੂ ਸਾਹਿਬ ਦੇ ਨਾਲ ਭਾਈ ਮਰਦਾਨਾ ਸੀਗਾ, ਜਿਹੜਾ ਕਿ ਰਾਗੀ ਤੇ ਰਬਾਬੀ ਵੀ ਆ, ਰਬਾਬ ਵਜਾਉਂਦਾ ਹੁੰਦਾ ਸੀਗਾ ਮਰਦਾਨਾ ਜਿਹੜਾ। ਅੱਗੇ 37ਵਾਂ ਸਵਾਲ ਆ ਜੀ, ਕੈਲਾਸ਼ ਪਰਬਤ ਤੇ ਗੁਰੂ ਜੀ ਦੀ ਮੁਲਾਕਾਤ ਕਿਸ ਨਾਲ ਹੁੰਦੀ ਆ? ਕੈਲਾਸ਼ ਪਰਬਤ ਤੇ ਕਿਸ ਦੇ ਨਾਲ ਹੁੰਦੀ ਹੈ ਗੁਰੂ ਜੀ ਦੀ ਮੁਲਾਕਾਤ? ਊੜਾ ਹੈ ਜੋਗੀਆਂ ਨਾਲ, ਐੜਾ ਹੈ ਸਿੱਧਾਂ ਨਾਲ, ਈੜੀ ਹੈ ਭਗਤਾਂ ਨਾਲ ਤੇ ਸੱਸਾ ਹੈ ਠੱਗਾਂ ਨਾਲ। ਤਾਂ ਕੈਲਾਸ਼ ਪਰਬਤ ਤੇ ਕਿਹਦੇ ਨਾਲ ਹੁੰਦੀ ਹੈ ਜੀ ਮੁਲਾਕਾਤ? ਕੈਲਾਸ਼ ਪਰਬਤ ਤੇ ਗੁਰੂ ਜੀ ਦੀ ਸਿੱਧਾਂ ਦੇ ਨਾਲ ਗੋਸ਼ਟੀ ਹੁੰਦੀ ਹੈ, ਸਿੱਧਾਂ ਦੇ ਨਾਲ ਗੱਲਬਾਤ ਹੋਈ ਸੀਗੀ ਉੱਥੇ, ਇਹ ਸੰਵਾਦ ਹੋਇਆ ਸੀਗਾ ਆਪਾਂ ਜਿਹੜਾ ਦੇਖਦੇ ਹਾਂ ਉੱਥੇ। ਅਗਲਾ ਸਵਾਲ ਤੁਹਾਡੀ ਨਜ਼ਰ ਵੱਲ ਜਾ ਰਿਹਾ, ਮਟਨ ਵਿਖੇ ਗੁਰੂ ਜੀ ਦੀ ਮੁਲਾਕਾਤ ਕਿਸ ਨਾਲ ਹੋਈ? ਮਟਨ ਦਾ ਸਥਾਨ ਹੈ ਜੋ ਵੇਦਾਂ ਤੇ ਸ਼ਾਸਤਰਾਂ ਦੇ ਗਿਆਨ ਲਈ ਪ੍ਰਸਿੱਧ ਸੀਗਾ। ਮਟਨ ਵਿਖੇ ਗੁਰੂ ਜੀ ਦੀ ਮੁਲਾਕਾਤ ਹੁੰਦੀ ਆ, ਉਹ ਜਿਹੜਾ ਵਿਅਕਤੀ ਹੈਗਾ, ਉਹ ਜਿਹੜਾ ਗਿਆਨੀ ਆ, ਉਹਨੂੰ ਵੇਦਾਂ ਤੇ ਸ਼ਾਸਤਰਾਂ ਦਾ ਬਹੁਤ ਜ਼ਿਆਦਾ ਗਿਆਨ ਸੀਗਾ, ਉਹਦੇ ਲਈ ਪ੍ਰਸਿੱਧ ਸੀਗਾ ਵੀ ਇਹਨੂੰ ਵੇਦਾਂ ਤੇ ਸ਼ਾਸਤਰਾਂ ਦਾ ਗਿਆਨ ਆ। ਤਾਂ ਕੌਣ ਸੀਗਾ ਜੀ ਉਹ? ਪੰਡਤ ਦੀਨ ਦਿਆਲ, ਪੰਡਤ ਬ੍ਰਹਮਦਾਸ, ਪੰਡਤ ਹਰਦਿਆਲ, ਪੰਡਤ ਸ਼ੰਕਰਦੇਵ। ਤਾਂ ਸਹੀ ਉੱਤਰ ਕੀ ਬਣ ਜਾਂਦਾ ਜੀ? ਪੰਡਤ ਬ੍ਰਹਮਦਾਸ ਸੀਗਾ। ਉਹਦੀ ਮਟਨ ਵਿਖੇ ਗੁਰੂ ਜੀ ਨਾਲ ਮੁਲਾਕਾਤ ਹੁੰਦੀ ਹੈ, ਜਿਹੜਾ ਵੇਦਾਂ ਤੇ ਸ਼ਾਸਤਰਾਂ ਦੇ ਗਿਆਨ ਲਈ ਬਹੁਤ ਜ਼ਿਆਦਾ ਜਿਹੜਾ ਪ੍ਰਸਿੱਧ ਮੰਨਿਆ ਜਾਂਦਾ ਸੀਗਾ ਆਪਣਾ ਇਹਦੇ ਵਿੱਚੋਂ ਆ ਗਿਆ ਉੱਤਰ ਪੰਡਤ ਬ੍ਰਹਮਦਾਸ। ਅਗਲੀ ਸੀਟ ਦੇ ਵੱਲ ਚੱਲੀਏ ਆਪਾਂ। ਅਗਲੀ ਸੀਟ ਦਾ ਸਵਾਲ ਕੀ ਕਹਿ ਰਿਹਾ ਜੀ? ਚੌਥੀ ਉਦਾਸੀ ਤੇ ਆ ਗਏ ਬਈ। ਚੌਥੀ ਉਦਾਸੀ ਦਾ ਸਮਾਂ ਦੱਸੋ। ਚੌਥੀ ਉਦਾਸੀ ਦਾ ਸਮਾਂ ਕੀ ਹੈ? 1517 ਤੋਂ 1521, 1515 ਤੋਂ 1517, 1510 ਤੋਂ 1515, 1522 ਤੋਂ 1539। ਤਾਂ ਚੌਥੀ ਉਦਾਸੀ ਦਾ ਸਮਾਂ ਕੀ ਬਣਦਾ ਜੀ? 1517 ਤੋਂ ਲੈ ਕੇ 1521 ਤੱਕ ਦਾ ਸਮਾਂ ਜਿਹੜਾ ਚੌਥੀ ਉਦਾਸੀ ਦਾ ਸਮਾਂ ਬਣ ਜਾਂਦਾ ਗਾ। ਅਗਲਾ ਸਵਾਲ ਆਪਾਂ ਚੱਲ ਰਹੇ ਹਾਂ ਤੇਜ਼ੀ ਨਾਲ ਥੋੜਾ ਜਿਹਾ, ਤਾਂ ਕਿ ਥੋੜਾ ਧਿਆਨ ਹੋਵੇ ਤਕੜਾ। ਕਿਹੜੀ ਉਦਾਸੀ ਸਮੇਂ ਗੁਰੂ ਜੀ ਨੇ ਮੁਸਲਮਾਨ ਹਾਜੀ ਵਾਲਾ ਨੀਲਾ ਪਹਿਰਾਵਾ ਧਾਰਨ ਕੀਤਾ ਸੀਗਾ? ਤਾਂ ਕਿਹੜੀ ਉਦਾਸੀ ਸਮੇਂ ਗੁਰੂ ਜੀ ਨੇ ਜਿਹੜਾ ਮੁਸਲਮਾਨਾਂ ਦੇ ਵਾਲਾ ਪਹਿਰਾਵਾ ਧਾਰਨ ਕਰ ਲਿਆ ਸੀ, ਨੀਲਾ ਪਹਿਰਾਵਾ, ਨੀਲਾ ਬਾਣਾ ਪਾ ਲਿਆ ਸੀਗਾ ਮੁਸਲਮਾਨ ਵਾਲਾ, ਹਾਜੀ ਵਾਲਾ, ਜਿਹੜਾ ਹਾਜੀ ਪਾਉਂਦੇ ਨੇ। ਹਾਜੀ ਲੋਕ ਮੱਕੇ ਨੂੰ ਜਾਂਦੇ ਨਹੀਂ, ਮੈਂ ਜਾਣਾ ਤਖਤ ਹਜ਼ਾਰੇ ਨਹੀਂ ਮੈਂ ਕਮਲੀ ਹਾਂ, ਇਹ ਸੁਣਿਆ ਹੋਊਗਾ ਤੁਸੀਂ। ਇਹ ਅੱਗੇ ਹੈ ਊੜਾ ਤੀਜੀ ਉਦਾਸੀ ਸਮੇਂ, ਐੜਾ ਹੈ ਚੌਥੀ ਉਦਾਸੀ ਸਮੇਂ, ਈੜੀ ਹੈ ਤੀਜੀ ਉਦਾਸੀ ਸਮੇਂ, ਦੋ ਵਾਰ ਲਿਖਿਆ ਗਿਆ ਇੱਥੇ, ਆਪਾਂ ਚਲੋ ਦੂਜੀ ਕਰ ਲੈਂਦੇ ਹਾਂ, ਦੂਜੀ ਉਦਾਸੀ ਸਮੇਂ, ਸੱਸਾ ਹੈ ਪੰਜਵੀਂ ਉਦਾਸੀ ਸਮੇਂ। ਤਾਂ ਕਿਹੜੀ ਉਦਾਸੀ ਸਮੇਂ ਸੀਗੇ ਜੀ ਗੁਰੂ ਜੀ ਨੇ ਪਹਿਰਾਵਾ ਧਾਰਨ ਕੀਤਾ ਸੀਗਾ? ਮੁਸਲਮਾਨ ਹਾਜੀ ਵਾਲਾ ਨੀਲਾ ਪਹਿਰਾਵਾ ਉਹ ਚੌਥੀ ਉਦਾਸੀ ਦੇ ਸਮੇਂ ਧਾਰਨ ਕੀਤਾ ਸੀ। ਕਈ ਵਾਰੀ ਸਵਾਲ ਐਂ ਵੀ ਪੁੱਛ ਲਿਆ ਜਾਂਦਾ ਵੀ ਚੌਥੀ ਉਦਾਸੀ ਦੇ ਸਮੇਂ ਗੁਰੂ ਜੀ ਦਾ ਪਹਿਰਾਵਾ ਕਿਸ ਤਰ੍ਹਾਂ ਦਾ ਸੀ, ਫੇਰ ਤੁਹਾਡਾ ਉੱਤਰ ਬਣ ਜਾਊਗਾ ਮੁਸਲਮਾਨ ਹਾਜੀ ਵਾਲਾ ਨੀਲਾ ਪਹਿਰਾਵਾ। 41 ਸਵਾਲ ਕੀ ਕਹਿ ਰਿਹਾ ਜੀ? ਚੌਥੀ ਉਦਾਸੀ ਸਮੇਂ ਗੁਰੂ ਜੀ ਨੇ ਚਾਲੇ ਪਾਏ, ਕਿੱਥੇ ਪਾਏ ਚਾਲੇ? ਪੱਛਮ ਏਸ਼ੀਆ ਵੱਲ, ਬਿਲਾਸਪੁਰ ਵੱਲ, ਉੱਤਰ ਵੱਲ, ਕਾਂਚੀਪੁਰਮ ਵੱਲ। ਚੌਥੀ ਉਦਾਸੀ ਦੇ ਸਮੇਂ ਗੁਰੂ ਜੀ ਨੇ ਚਾਲੇ ਪਾਏ ਜੀ, ਕਿੱਥੇ ਪਾਏ ਜੀ? 41 ਕੀ ਕਹਿ ਰਿਹਾ ਹੈਗਾ ਉਹ ਦੇਖੀਏ ਜਰਾ। 41 ਦਾ ਆ ਜਾਂਦਾ ਊੜਾ, ਪੱਛਮੀ ਏਸ਼ੀਆ ਦੇ ਵੱਲ। ਜਿਹੜੇ ਚੌਥੀ ਉਦਾਸੀ ਦੇ ਸਮੇਂ ਗੁਰੂ ਜੀ ਨੇ ਚਾਲੇ ਪਾਏ ਸੀ ਉਹ ਪੱਛਮੀ ਏਸ਼ੀਆ ਵੱਲ ਸੀਗੇ। ਤੀਜੀ ਉਦਾਸੀ ਦੇ ਵੱਲ ਚਾਲੇ ਕਿੱਥੇ ਪਾਏ ਸੀ? ਪਿੱਛੇ ਕਰਕੇ ਆਏ ਆ, ਉੱਤਰ ਦੇ ਵੱਲ ਪਾਏ ਸੀਗੇ, ਤੀਜੀ ਉਦਾਸੀ ਦੇ ਵੱਲ ਜਿਹੜਾ ਚਾਲੇ ਸੀਗੇ। ਅਗਲਾ ਹੈ ਚੌਥੀ ਉਦਾਸੀ ਦਾ ਆਰੰਭ ਗੁਰੂ ਜੀ ਨੇ ਕਿਸ ਸਥਾਨ ਤੋਂ ਕੀਤਾ ਸੀਗਾ ਜੀ? ਚੌਥੀ ਉਦਾਸੀ ਦਾ ਜਿਹੜਾ ਆਰੰਭ ਹੈ ਕਿੱਥੋਂ ਕੀਤਾ ਸੀ ਗੁਰੂ ਜੀ ਨੇ? ਢਾਕੇ ਤੋਂ, ਪਾਕਪਟਣ ਤੋਂ, ਮੁਲਤਾਨ ਤੋਂ, ਰਵਾਲਸਰ ਤੋਂ। ਕਿੱਥੋਂ ਕੀਤਾ ਸੀ ਚੌਥੀ ਉਦਾਸੀ ਦਾ ਆਰੰਭ? ਤਾਂ ਗੈਸ ਕਰੋ ਸਾਰੇ ਵਿਦਿਆਰਥੀ, ਕਿੱਥੋਂ ਕੀਤਾ ਸੀਗਾ ਚੌਥੀ ਉਦਾਸੀ ਦਾ ਆਰੰਭ? ਤਾਂ ਚੌਥੀ ਦਾ ਬਣ ਜਾਂਦਾ ਜੀ ਪਾਕਪਟਣ ਤੋਂ ਕੀਤਾ ਸੀਗਾ। ਚੌਥੀ ਉਦਾਸੀ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਉਹਨਾਂ ਨੇ, ਉਦਾਸੀਆਂ ਦਾ ਮਤਲਬ ਹੁੰਦਾ ਯਾਤਰਾਵਾਂ, ਜਿਹੜੀ ਯਾਤਰਾ ਸ਼ੁਰੂ ਕਰਨੀ, ਉਹ ਪਾਕਪਟਣ ਤੋਂ ਕੀਤੀ ਸੀ ਚੌਥੀ ਉਦਾਸੀ ਦੀ। 43ਵਾਂ ਸਵਾਲ ਕਹਿ ਰਿਹਾ ਸ਼ੇਖ ਬ੍ਰਹਮ ਨਾਲ ਉਹਨਾਂ ਦੀ ਮੁਲਾਕਾਤ ਹੋਈ। ਸ਼ੇਖ ਬ੍ਰਹਮ ਦੇ ਨਾਲ ਮੁਲਾਕਾਤ ਹੋਈ ਉਹਨਾਂ ਦੀ ਕਿੱਥੇ? ਊੜਾ ਹੈ ਮੁਲਤਾਨ ਵਿਖੇ, ਐੜਾ ਹੈ ਢਾਕੇ ਵਿਖੇ ਤੇ ਈੜੀ ਹੈ ਹਾਂਸੀ ਵਿਖੇ, ਸੱਸਾ ਹੈ ਕਰਨਾਲ ਵਿਖੇ, ਹਾਹਾ ਹੈ ਪਾਕਪਟਨ ਵਿਖੇ। ਪਾਕਪਟਨ ਜਿਹੜਾ ਪੰਜ ਬਣ ਗਏ, ਇਹਦੀਆਂ ਆਪਾਂ ਜਿਹੜੀਆਂ ਆਪਸ਼ਨਾਂ ਬਣਾਤੀਆਂ। 43ਵੇਂ ਦਾ ਕੀ ਉੱਤਰ ਬਣਦਾ ਜੀ? ਦੇਖੋ ਤਾਂ 43ਵੇਂ ਦਾ ਜਿਹੜਾ ਸ਼ੇਖ ਬ੍ਰਹਮ ਦੇ ਨਾਲ ਜਿਹੜਾ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਬਹੁਤ ਪ੍ਰਸਿੱਧ ਸੀਗੇ ਸ਼ੇਖ ਬ੍ਰਹਮ, ਉਹ ਪਾਕਪਟਨ ਵਿਖੇ ਹੁੰਦੀ ਹੈ ਜੀ ਸ਼ੇਖ ਬ੍ਰਹਮ ਦੇ ਨਾਲ ਉਹਨਾਂ ਦੀ ਮੁਲਾਕਾਤ। ਅਗਲਾ ਸਵਾਲ ਹੈ ਸੂਫੀ ਸੰਤ ਬਹਾਉਦੀਨ ਨਾਲ ਉਹਨਾਂ ਦੀ ਮੁਲਾਕਾਤ ਹੋਈ। ਸੂਫੀ ਸੰਤ ਸੀਗੇ ਬਹਾਉਦੀਨ ਨਾਲ ਉਹਨਾਂ ਦੀ ਮੁਲਾਕਾਤ ਕਿੱਥੇ ਹੁੰਦੀ ਹੈ ਜੀ? 44ਵਾਂ ਮੁਲਤਾਨ ਵਿਖੇ, ਪਸ਼ਾਵਰ ਵਿਖੇ, ਪਿਸ਼ੌਰ ਵਿਖੇ, ਕਰਨਾਲ ਵਿਖੇ। ਤਾਂ 44 ਦਾ ਉੱਤਰ ਕੀ ਬਣ ਜਾਂਦਾ ਜੀ? ਸੂਫੀ ਸੰਤ ਬਹਾਉਦੀਨ ਨਾਲ ਉਹਨਾਂ ਦੀ ਮੁਲਾਕਾਤ ਮੁਲਤਾਨ ਵਿਖੇ ਹੁੰਦੀ ਆ। ਆਓ ਜੀ ਅੱਗੇ ਚੱਲੀਏ ਆਪਾਂ।
ਆਸ ਹੈ ਕਿ ਅੱਜ ਦਾ ਸੈਸ਼ਨ ਵਧੀਆ ਜਾ ਰਿਹਾ ਹੋਊਗਾ ਤੇ ਤੁਹਾਨੂੰ ਸਮਝ ਲੱਗ ਰਹੀ ਹੋਣੀ ਆ। ਤੇ ਜਿਹੜੇ ਵਿਦਿਆਰਥੀ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤਾਂ ਕਿ ਹੌਸਲਾ ਵਧੇ। ਤੁਹਾਡੇ ਲਈ ਹੋਰ ਸੋਹਣਾ ਕਾਰਜ ਇੰਨੀ ਮਿਹਨਤ ਕਰਕੇ ਕਰ ਰਹੇ ਹਾਂ, ਇਦੋਂ ਹੀ ਵੱਧ ਮਿਹਨਤ ਕਰੀਏ ਤਾਂ ਕਿ ਤੁਹਾਨੂੰ ਸਫਲਤਾ ਮਿਲੇ ਤੇ ਚੈਨਲ ਤੇ ਆਉਣ ਦਾ ਫਾਇਦਾ ਮਿਲੇ SST ਦੇ ਪੱਖ ਤੋਂ, ਇਤਿਹਾਸ ਦੇ ਪੱਖ ਤੋਂ। ਅੱਗੇ ਹੈ, ਕਾਬੇ ਵੱਲ ਪੈਰ ਕਰਕੇ ਸੌਣ ਲਈ ਕਿਸ ਕਾਜੀ ਨੇ ਇਤਰਾਜ਼ ਕੀਤਾ ਸੀ? ਗੁਰੂ ਜੀ ਜਦੋਂ ਕਾਬੇ ਵੱਲ ਪੈਰ ਕਰਕੇ ਪੈ ਗਏ ਤਾਂ ਕਿਹੜੇ ਕਾਜੀ ਨੇ ਇਤਰਾਜ਼ ਕੀਤਾ ਸੀਗਾ? ਕਾਜ਼ੀ ਰੁਕਨਦੀਨ ਨੇ, ਕਾਜ਼ੀ ਬਹਾਉਦੀਨ ਨੇ, ਕਾਜ਼ੀ ਜ਼ਹੀਰੁਦੀਨ ਨੇ, ਕਾਜ਼ੀ ਉਦਦੀਨ ਨੇ। ਤਾਂ ਕਿਸ ਨੇ ਜਿਹੜਾ ਹੈਗਾ ਇਤਰਾਜ਼ ਕੀਤਾ ਸੀਗਾ? ਉਸ ਕਾਜ਼ੀ ਦਾ ਨਾਮ ਸੀਗਾ ਕਾਜ਼ੀ ਰੁਕਨਦੀਨ। ਕਾਜ਼ੀ ਰੁਕਨਦੀਨ ਗੁਰੂ ਜੀ ਨੂੰ ਕਹਿਣ ਲੱਗਿਆ ਕਿ ਤੁਸੀਂ ਕਾਬੇ ਵੱਲ ਸਾਡੇ ਪੈਰ ਕਰਕੇ ਪੈ ਗਏ, ਇੱਧਰ ਤਾਂ ਪਰਮਾਤਮਾ। ਤਾਂ ਗੁਰੂ ਜੀ ਕਹਿੰਦੇ ਵੀ ਜਿੱਧਰ ਰੱਬ ਆ, ਜਿੱਧਰ ਅੱਲਾ, ਫਿਰ ਉੱਧਰ ਮੇਰੇ ਪੈਰ ਘੁਮਾ ਦੇ। ਤਾਂ ਜਦੋਂ ਘੁਮਾਇਆ ਸੀ, ਕਹਿੰਦੇ ਹੋਏ ਇਹ ਗੱਲ ਆਉਂਦੀ ਆ, ਕਹਿੰਦੇ ਵੀ ਮੱਕਾ ਜਿਹੜਾ ਹੈਗਾ ਉੱਧਰ ਹੀ ਘੁੰਮ ਗਿਆ ਸੀਗਾ, ਜਿਹੜਾ ਮਸੀਤ ਆ ਜਿਹੜੀ। ਅੱਗੇ ਹੈ, ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਬਣੀ ਹੈ ਜੀ, ਕਿੱਥੇ ਬਣੀ ਹੈ ਜੀ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ? ਮਦੀਨੇ ਵਿਖੇ, ਰਵਾਲਸਰ ਵਿਖੇ, ਕਾਂਗੜੇ ਵਿਖੇ, ਢਾਕੇ ਵਿਖੇ। ਕਿੱਥੇ ਬਣੀ ਹੋਈ ਹੈ ਜੀ ਮੁਹੰਮਦ ਸਾਹਿਬ ਦੀ ਜਿਹੜੀ ਕਬਰ? ਉਹ ਮਦੀਨੇ ਵਿਖੇ ਬਣੀ ਹੈ ਜੀ। ਵਿਦਿਆਰਥੀ ਹੈਰਾਨ ਹੋਣਗੇ ਵੀ ਪਾਠ ਦਾ ਨਾਮ ਤਾਂ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੀਆਂ ਸਿੱਖਿਆਵਾਂ, ਸਵਾਲ ਕਿਵੇਂ ਬਣੀ ਜਾਂਦੇ ਆ? ਸਵਾਲ ਦੇਖੋ ਕਿੰਨੀ ਬਰੀਕੀ ਦੇ ਵਿੱਚ ਬਣ ਰਹੇ ਨੇਗੇ। ਇਹ ਸਾਡੀ ਸਮਝ, ਅਸੀਂ ਪਾਠ ਨੂੰ ਪੜ੍ਹਦੇ ਕਿਵੇਂ ਹੈਗੇ। ਅੱਗੇ ਹੈ, ਜਦੋਂ ਗੁਰੂ ਜੀ ਬਗਦਾਦ ਪਹੁੰਚੇ ਤਾਂ ਕਿਹੜਾ ਸ਼ੇਖ ਉਹਨਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦਾ ਚੇਲਾ ਬਣ ਗਿਆ ਸੀਗਾ? ਗੁਰੂ ਜੀ ਕਿੱਥੇ ਪਹੁੰਚੇ? ਬਗਦਾਦ। ਤਾਂ ਕਿਹੜਾ ਉਹਨਾਂ ਦੇ ਪ੍ਰਭਾਵਿਤ ਹੋ ਕੇ ਉਹਨਾਂ ਦਾ ਚੇਲਾ ਬਣ ਗਿਆ ਸੀਗਾ? ਊੜਾ ਹੈ ਸ਼ੇਖ ਬਹਿਲੋਲ, ਈੜੀ ਹੈ ਸ਼ੇਖ ਬਹਾਉਦੀਨ, ਈੜੀ ਅੱਗੇ ਈੜੀ ਹੈ ਸ਼ੇਖ ਬ੍ਰਹਮ ਤੇ ਸ਼ੇਖ ਇਬਰਾਹਿਮ। ਕਰੋ ਜਿਹੜਾ ਗੈਸ ਇਸ ਦੇ ਵਿੱਚੋਂ ਕੌਣ ਬਣਿਆ ਸੀਗਾ? 47ਵੇਂ ਦਾ ਬਣ ਜਾਂਦਾ ਜੀ ਊੜਾ, ਸ਼ੇਖ ਬਹਿਲੋਲ ਸੀਗਾ ਜਿਹੜਾ ਜਦੋਂ ਗੁਰੂ ਜੀ ਬਗਦਾਦ ਪਹੁੰਚਦੇ ਆ ਤਾਂ ਉਹਨਾਂ ਦਾ ਜਿਹੜਾ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦਾ ਚੇਲਾ ਬਣ ਗਿਆ ਸੀਗਾ। ਅੱਗੇ 48ਵਾਂ ਕੀ ਕਹਿ ਰਿਹਾ ਜੀ? ਗੁਰੂ ਨਾਨਕ ਦੇਵ ਜੀ ਨੇ ਆਪਣੀ ਅੰਤਲੀ ਉਦਾਸੀ ਕਦੋਂ ਪੂਰੀ ਕੀਤੀ? ਜਿਹੜੀ ਅੰਤ ਵਾਲੀ ਉਦਾਸੀ ਸੀਗੀ, 1521 ਈਸਵੀ ਵਿੱਚ, 1522 ਈਸਵੀ ਵਿੱਚ, 1520 ਈਸਵੀ ਵਿੱਚ ਤੇ 1519 ਈਸਵੀ ਦੇ ਵਿੱਚ। ਕਦੋਂ ਪੂਰੀ ਕਰਦੇ ਆ ਗੁਰੂ ਜੀ ਅੰਤਲੀ ਯਾਤਰੀ, ਅੰਤਲੀ ਜਿਹੜੀ ਉਦਾਸੀ, ਮਾਫ ਕਰਨਾ? 48ਵੇਂ ਦਾ ਬਣ ਗਿਆ ਊੜਾ, 1521 ਈਸਵੀ ਦੇ ਵਿੱਚ ਪੂਰੀ ਜਿਹੜੀ ਕਰ ਲੈਂਦੇ ਆ। ਅੱਗੇ 49ਵਾਂ ਸਵਾਲ ਤੁਹਾਡੀ ਨਜ਼ਰ ਵੱਲ ਜਾ ਰਿਹਾ। ਗੁਰੂ ਨਾਨਕ ਜੀ ਨੇ ਆਪਣੇ ਜੀਵਨ ਦੇ ਅੰਤਲੇ 18 ਸਾਲ ਕਿੱਥੇ ਗੁਜ਼ਾਰੇ ਸੀਗੇ ਜੀ? ਜੀਵਨ ਦੇ ਅੰਤਲੇ 18 ਸਾਲ ਰਾਏ ਭੋਏ ਤਲਵੰਡੀ, ਕਰਤਾਰਪੁਰ ਸਾਹਿਬ ਵਿਖੇ 1522 ਤੋਂ ਲੈ ਕੇ 1539 ਮੁਲਤਾਨ ਵਿਖੇ ਤੇ ਅੰਮ੍ਰਿਤਸਰ ਵਿਖੇ। ਇਹ ਸਵਾਲ ਤਕਰੀਬਨ ਸਾਰਿਆਂ ਨੂੰ ਆਉਂਦੀ ਹੋਣਾ। ਤਾਂ ਗੁਰੂ ਨਾਨਕ ਜੀ ਨੇ ਆਪਣੇ ਜੀਵਨ ਦੇ ਅੰਤਲੇ 18 ਸਾਲ ਗੁਜ਼ਾਰੇ ਸੀ ਕਰਤਾਰਪੁਰ ਸਾਹਿਬ ਵਿਖੇ, 1522 ਤੋਂ ਲੈ ਕੇ 1539 ਸਮਾਂ ਦਾ। ਇੱਥੇ ਬਾਬੇ ਨਾਨਕ ਨੇ 18 ਸਾਲ ਗੁਜ਼ਾਰੇ, ਇੱਥੇ ਖੇਤੀ ਕੀਤੀ, ਹੱਥੀਂ ਹਲ ਚਲਾਇਆ। ਜਿਹੜਾ ਇਹ ਆਪਣੇ ਭਾਰਤੀ ਪੰਜਾਬ ਦੇ ਵਿੱਚ ਜਦੋਂ ਆਪਾਂ ਪਾਕਿਸਤਾਨ ਦੇ ਵਿੱਚ ਜਾਂਦੇ ਹਾਂ ਕਰਤਾਰਪੁਰ ਕੋਰੀਡੋਰ ਰਾਹੀਂ, ਤਾਂ ਤਕਰੀਬਨ 5 ਕਿਲੋਮੀਟਰ ਦੀ ਦੂਰੀ ਬਣਦੀ ਹੈ। ਡੇਰਾ ਬਾਬਾ ਨਾਨਕ ਠਹਿਰਿਆ ਜਾਂਦਾ, ਉਦੋਂ ਬਾਅਦ ਜਾਇਆ ਜਾਂਦਾ ਗਾ ਕਰਤਾਰਪੁਰ ਸਾਹਿਬ।
ਤਾਂ ਵੇਖ ਸਕਦੇ ਹੋ ਤੁਸੀਂ, ਇਹਦੇ ਲਈ ਤੁਹਾਨੂੰ ਪਾਸਪੋਰਟ ਦੀ ਜ਼ਰੂਰਤ ਪਊ, ਪਾਸਪੋਰਟ ਬਣਾ ਲਓ, ਫਿਰ ਜਾ ਸਕਦੇ ਹੋ ਜਿੱਥੇ ਬਾਬਾ ਨਾਨਕ ਜੀ ਨੇ ਚਰਨ ਜਿਹੜੇ ਪਾਏ ਸੀਗੇ। ਅੱਗੇ ਹੈ ਜਪਜੀ, ਵਾਰ ਮਲਾਰ, ਵਾਰ ਮਾਝਾ, ਵਾਰ ਆਸਾ, ਓੰਕਾਰ ਪੱਟੀ, ਤਿੱਥ 12 ਮਹਾ ਬਾਣੀਆਂ ਦੀ ਸਿਰਜਣਾ ਕਿਹਨਾਂ ਨੇ ਕੀਤੀ ਸੀਗੀ? ਜਪਜੀ ਸਾਹਿਬ, ਵਾਰ ਮਲਾਰ, ਵਾਰ ਮਾਝ, ਵਾਰ ਆਸਾ, ਓੰਕਾਰ ਪੱਟੀ, ਤਿੱਥ 12 ਮਹਾ, ਇਹਨਾਂ ਬਾਣੀ ਦੀ ਸਿਰਜਣਾ ਕਿਹਨਾਂ ਕੀਤੀ? ਗੁਰੂ ਅੰਗਦ ਦੇਵ ਜੀ ਨੇ, ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਨਾਨਕ ਦੇਵ ਜੀ ਨੇ। ਇਹਨਾਂ ਬਾਣੀਆਂ ਦੀ ਜਿਹੜੀ ਰਚਨਾ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀਗੀ। ਕਈ ਵਾਰ ਸਵਾਲ ਐਂ ਵੀ ਪੁੱਛ ਲਿਆ ਜਾਂਦਾ ਬਾਣੀਆਂ ਦੇ ਆਧਾਰ ਤੇ, ਇਹ ਵੀ ਵਿਦਿਆਰਥੀਆਂ ਨੂੰ ਪਤਾ ਹੋਣਾ ਚਾਹੀਦਾ। ਅੱਗੇ ਸੰਗਤ ਤੇ ਪੰਗਤ ਦੀ ਨੀਂਹ ਕਿਹਨਾਂ ਨੇ ਰੱਖੀ ਜੀ? ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਨਾਨਕ ਦੇਵ ਜੀ ਨੇ, ਗੁਰੂ ਅੰਗਦ ਦੇਵ ਜੀ ਨੇ। ਤਾਂ ਸੰਗਤ ਤੇ ਪੰਗਤ ਦੀ ਨੀਂਹ ਗੁਰੂ ਨਾਨਕ ਦੇਵ ਜੀ ਨੇ ਰੱਖੀ ਸੀਗੀ। ਬਾਅਦ ਵਾਲੇ ਜਿਹੜੇ ਗੁਰੂ ਸਾਹਿਬਾਨ ਸੀਗੇ, ਉਹਨਾਂ ਨੇ ਸੰਗਤ ਤੇ ਪੰਗਤ ਦਾ ਵਿਸਥਾਰ ਕੀਤਾ ਸੀਗਾ, ਜਿਹੜੀ ਲੰਗਰ ਦੀ ਪ੍ਰਥਾ ਚੱਲੀ ਸੀਗੀ, ਠੀਕ ਆ, ਨੀਂਹ ਇਹਨਾਂ ਨੇ ਰੱਖੀ ਸੀ, ਵਿਸਤਾਰ ਬਾਅਦ ਦੇ ਵਿੱਚ ਹੋਇਆ ਸੀਗਾ। ਉਹ ਆਪਾਂ ਅਗਲੇ ਪਾਠਾਂ ਦੇ ਵਿੱਚ ਪੜਾਂਗੇ ਵੀ ਕਿਵੇਂ, ਕਿਸ ਤਰ੍ਹਾਂ ਦੇ ਨਾਲ ਕਿਹੜੇ ਮੁਗਲ ਬਾਦਸ਼ਾਹ ਨੇ ਜਿਹੜਾ ਜ਼ਮੀਨ ਵੀ ਜੇ ਉਹ ਕੀਤੀ ਸੀਗੀ ਆਪਣੀ ਜਿਹੜੀ ਵੀ ਭਾਈ ਲੰਗਰ ਚਲਾਓ, ਦਾਨ ਕਰਤੀ ਸੀਗੀ। ਅੱਗੇ ਹੈਗਾ ਜੀ 52ਵਾਂ ਸਵਾਲ ਤੁਹਾਡੀ ਨਜ਼ਰ ਵੱਲ ਜਾ ਰਿਹਾ। ਗੁਰੂ ਜੀ ਨੇ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਜੀ। ਆਪਣਾ ਉੱਤਰਾਧਿਕਾਰੀ ਕਿਹਨਾਂ ਨੂੰ ਨਿਯੁਕਤ ਕਰ ਲਿਆ ਸੀਗਾ ਗੁਰੂ ਸਾਹਿਬ ਨੇ? ਤਾਂ ਆਪਣਾ ਉੱਤਰਾਧਿਕਾਰੀ ਉਹਨਾਂ ਨੇ ਨਿਯੁਕਤ ਭਾਈ ਜੇਠਾ ਜੀ, ਭਾਈ ਲਹਿਣਾ ਜੀ, ਤਿਆਗਮੱਲ ਜੀ, ਸ਼੍ਰੀ ਚੰਦ ਜੀ। ਆਪਣਾ ਉੱਤਰਾਧਿਕਾਰੀ ਮੀਨਜ਼ ਗੁਰਗੱਦੀ ਕਿਹਨਾਂ ਨੂੰ ਦਿੱਤੀ ਸੀਗੀ? ਭਾਈ ਲਹਿਣਾ ਜੀ ਨੂੰ ਗੁਰਗੱਦੀ ਦਿੱਤੀ ਸੀ। ਤੇ ਭਾਈ ਲਹਿਣਾ ਇਹਨਾਂ ਦਾ ਪਹਿਲਾ ਨਾਮ ਸੀ ਤੇ ਗੁਰੂ ਸਾਹਿਬ ਨੇ ਇਹਨਾਂ ਨੂੰ ਅੰਗਦ ਦਾ ਨਾਮ ਦਿੱਤਾ, ਭਾਵ ਕਿ ਅੰਗ ਦਾ ਨਾਮ ਦਿੱਤਾ, ਇੱਕ ਅੰਗਦ ਦਾ ਨਾਮ ਦਿੱਤਾ ਭਾਈ ਲਹਿਣਾ ਜੀ। ਅੱਜ ਦਾ ਆਖਰੀ ਸਵਾਲ ਵਿਦਿਆਰਥੀਓ ਤੁਹਾਡੀ ਨਜ਼ਰ ਵੱਲ ਜਾ ਰਿਹਾ ਹੈਗਾ। ਦੇਖ ਰਹੇ ਹੋ ਤੁਸੀਂ, ਗੁਰੂ ਨਾਨਕ ਦੇਵ ਜੀ ਜੋਤੀ ਜੋਤ ਕਦੋਂ ਸਮਾਏ? 22 ਸਤੰਬਰ 1539, 22 ਸਤੰਬਰ 1538, 22 ਸਤੰਬਰ 1537 ਤੇ 22 ਸਤੰਬਰ 1536। ਤਾਂ ਕਦੋਂ ਸਮਾਉਂਦੇ ਆ ਗੁਰੂ ਜੀ ਜੋਤੀ ਜੋਤ? ਤਾਂ ਗੁਰੂ ਜੀ ਜੋਤੀ ਜੋਤ ਸਮਾਉਂਦੇ ਨੇ।